ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਲੱਗੇ ਹਾਂ ਅਚਾਰ ਪਾਉਣ ਤੇ ਰਾਤੀ ਵੀ ਮੀਂਹ ਪੈ ਗਿਆ ਤੇ ਬੱਦਲ ਫੇਰ ਬੜਾ ਆ ਗਿਆ ਜੇ। ਤੇ ਚਲੋ ਹੁਣ ਮੀਂਹ ਦਾ ਹਫਤਾ ਦੱਸਿਆ ਤੇ ਪਾਉਣਾ ਤਾਂ ਪੈਣਾ ਹੀ ਆ ਮਾੜਾ ਚੰਗਾ ਫਿਰ। ਬਾਕੀ ਖਲੋਤੀ ਸਾਰੀ ਹਲੇ ਪਾਣੀ ਵੀ ਹੈਗਾ ਵਿੱਚ ਥੋੜਾ ਥੋੜਾ। ਹੁਣ ਵੇਖੋ ਕੀ ਬਣਦਾ, ਜੇ ਮੰਨ ਗਏ ਤਾਂ ਬਾਹਰ ਪਾ ਲਾਂਗੇ ਪਏ ਤੇ, ਨਹੀਂ ਤੇ ਵਿੱਚ ਤੇ ਫਿਰ ਹੈਗਾ ਹੀ ਆ। ਲੱਗੇ ਦਸ ਬੰਦੇ ਹੁਣੇ, ਮੈਂ ਪੰਦਰਾਂ ਕੁ ਬੰਦੇ ਨੇ। ਵੜਤਾ ਵਿਗਾ ਇਹਨਾਂ ਦਾ। ਹੁਣ ਮੀਂਹ ਆ ਗਿਆ ਜੇ, ਪਾਉਣ ਲੱਗੇ ਹਾਂ, ਵੇਖੋ। ਵੇਖੀ ਜਾਊ ਹੁਣ ਜੋ ਹੋ ਗਿਆ। ਕਰਨ ਲੱਗੇ ਸ਼ੁਰੂ, ਵੇਖਣ ਲੱਗੇ ਬੰਦੇ ਚਲਾ ਕੇ।
ਹਾਂ ਕਾ ਠੀਕ ਹੈ। ਪਹਿਲਾਂ ਫੱਟੀ ਨਹੀਂ ਲਾਈ ਬਸ, ਫੱਟੀ ਪਹਿਲਾਂ ਲਾਈ ਨਹੀਂ ਇਹਨੇ। ਓਏ।
ਰੱਬ ਵੀ ਨਹੀਂ ਹਟਾਉਂਦਾ ਤੇ ਅਸੀਂ ਵੀ ਨਹੀਂ ਹਟਾਉਂਦੇ। ਚੈੱਕ ਕਰੋ ਤੁਸੀਂ, ਪੈਲੀ ਦੇ ਵਿੱਚ ਇਹ ਆ, ਵੇਖੀ ਜਾਊਗਾ ਜੋ ਹੋਊਗਾ। ਪਾਣੀ ਵੇਖੋ ਤੁਸੀਂ।
ਚੈੱਕ ਕਰੋ। ਚੱਲ ਪਿਆ ਕੰਮ ਵਧੀਆ ਚਾਰ ਦਾ। ਆਹ ਹੁਣ ਦੂਜੇ ਟਰੈਕਟਰ ਨਾਲ ਲਿਆਂਦੀ ਟਰਾਲੀ ਸ਼ੈੱਡ ਵਾਲੀ। ਉਹ ਫੋਰ ਬਾਈ ਇਹ ਦੂਜਾ ਟੂ ਵੀਲ। ਝਟਕਾ ਮਾਰਾ। ਚੈੱਕ ਕਰੋ ਆਈ ਤੁਸੀਂ ਸਾਡੇ ਜ਼ੋਰ। ਹਾਂ,
ਚੈੱਕ ਕਰੋ ਚਾਰ ਚਾਰ ਸਾਇਲੈਂਟ ਸਾਇਲੈਂਟ
ਚਾਰ ਚਾਰ ਖਾਣਾ ਹੀ ਸੌਖਾ। ਸਾਇਲੇਜ ਪਰ ਉਧਰੋਂ ਵੀ ਸਿਆਲ ਚ ਗੜੀ ਨਾ ਤਾਂ ਉਹਦਾ ਰਹਿਣਾ ਨਜ਼ਾਰੇ ਨਾਲ, ਕੋਈ ਕੋਰੇ ਜਿਹੇ ਪੱਠੇ ਲਿਆਉਣੇ ਆ, ਕੱਢਿਆ ਅੰਦਰੋਂ ਪਾ ਲਿਆ।
ਨਜ਼ਾਰੇ ਆ ਨਾ ਨਜ਼ਾਰੇ। ਕੋਈ ਮੀਂਹ ਕਣੀ ਪੱਠੇ ਵੱਢਣ ਦੀ ਲੋੜ ਨਹੀਂ।
ਚੈੱਕ ਕਰੋ ਤੁਸੀਂ ਸਾਡਾ ਉਹ ਭੜਕਾਇਆ ਐ ਭੜਕਾਇਆ। ਚੈੱਕ ਕਰੋ ਵੇ ਤੁਰ ਨਹੀਂ ਡਿਆ।
ਮਹਿੰਦਰਾ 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 ਮਲਕੀਤ
ਮਹਿੰਦਰਾ ਨਹੀਂ ਮਗਰ ਘੜੁੱਕਾ ਮਲਕੀਤ ਵਾਲਾ ਮਹਿੰਦਰਾ ਏ। ਇੱਧਰ ਚੈੱਕ ਕਰੋ ਤੁਸੀਂ ਸ਼ੇਰ ਮਗਰ ਟਰਾਲੀ ਚੈੱਕ ਕਰੋ ਤੁਸੀਂ। ਆਹ ਲੱਗੀ ਲੇਬਰ, ਬੁਰੇ ਹਾਲ ਨੇ। ਆਹ ਵੇਖ ਗਰਮੀ ਗੋਡੇ ਗੋਡੇ, ਪਾਣੀ ਗੋਡੇ ਗੋਡੇ, ਧੰਨ ਬੰਦੇ ਵਿਚਾਰੇ। ਲੋ ਚਿੱਕੜ ਚੁੱਕੜ ਕੇ ਪੁੱਠੇ ਕਿੱਡੇ ਕਿੱਡੇ ਲੰਬੇ ਹੁੰਦੇ ਆ। ਤੁਹਾਡਾ ਬੰਦਾ ਵੇਖੋ। ਓ ਓ ਠੀਕ ਆ,
ਹਾਂ,
ਬਜਿਆ ਏ।
ਪਾਣੀ ਪੀਣੀ ਭਰਾ।
ਹਾਂ, ਨਜ਼ਾਰਾ ਨਾ ਪੂਰਾ ਪੂਰਾ ਨਜ਼ਾਰਾ।
ਹੈ ਇਹਨੂੰ ਘਰ।